ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਜਪ ਨਿਸ਼ਾਨ ਗੁਰਮਤਿ ਮਹਿਮਾ ਤੇ ਸਿਫਤ ਸਲਾਹ। ਗੁਰੂ ਕੇ ਸਿੱਖ ਦਾ ਮੁੱਖ ਕਰਮ ਹੈ ਗੁਰੂ ਕਾ ਹੁਕਮ ਮੰਨਣਾ ਅਤੇ ਹੁਕਮ ਅਨੁਸਾਰ ਚੱਲਣਾ, ਅਤੇ ਮੁੱਖ ਹੁਕਮ ਗੁਰੂ ਕਾ ਹੈ ਨਾਮ ਸਿਫਤ ਸਾਲਾਹ, ਜੈਸਾ ਕਿ ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ ਆਦਿਕ ਪਿੱਛੇ ਦਰਸਾਏ ਗੁਰ ਪ੍ਰਮਾਣਾਂ ਤੋਂ ਸਪਸ਼ਟ ਸਿੱਧ ਹੋ ਚੁੱਕਾ ਹੈ। ਬਸ ਜੋ ਇਸ ਹੁਕਮ ਨੂੰ ਮੰਨਦਾ ਹੈ, ਉਸੇ ਦੀ ਗੁਰਸਿੱਖੀ ਲੇਖੇ ਪੈਂਦੀ ਹੈ। ਜੋ ਇਸ ਹੁਕਮ ਨੂੰ ਮੰਨਦਾ ਹੈ, ਉਸੇ ਦੀ ਗੁਰਸਿੱਖੀ ਲੇਖੇ ਪੈਂਦੀ ਹੈ। ਯਥਾ ਗੁਰਵਾਕ ਮੰਨੇ ਨਾਉ ਸੋਈ ਜਿਣ ਜਾਏ, ਔਰੀ ਕਰਮ ਨਾ ਲੇਖੈ ਲਾਏ। ਸ਼ਲੋਕ ਮਹੱਲਾ ਪਹਿਲਾ, ਰਾਮਕਲੀ ਕੀ ਵਾਰ, ਮਹੱਲਾ ਤੀਜਾ। ਇਸੇ ਨਾਮ ਰੂਪੀ ਹੁਕਮ ਦੇ ਹੁਕਮ ਨੂੰ ਮੁੱਖ ਕਰਮ ਜਣਾਵਣ ਲਈ ਸ੍ਰੀ ਜਪਜੀ ਸਾਹਿਬ ਦੇ ਆਰੰਭ ਵਿਖੇ ਜਪ ਨਿਸ਼ਾਨੀ ਹੁਕਮ ਚੜ੍ਹਿਆ ਹੋਇਆ ਹੈ ਕਿ ਜਪ। ਮੂਲ ਮੰਤਰ ਮੰਗਲਾਚਰਨ ਪਸ਼ਚਾਤ ਮੁੱਢ ਮੁਖੀ ਹੁਕਮ ਚੜ੍ਹਦਾ ਹੈ ਜਪ। ਇਹ ਮੁੱਖ ਹੁਕਮ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਆਦਿ ਇਹੋ ਜਪ ਨਿਸ਼ਾਨ ਹੈ, ਜੋ ਹੁਕਮ ਦੀ ਮੁੱਖ ਤਾੜਨਾਮਈ ਸ਼ਕਲ ਵਿੱਚ ਮਾਨੋ ਨਗਾਰੇ ਦੀ ਚੋਟ ਲਾ ਕੇ ਦ੍ਰਿੜਾਇਆ ਹੈ। ਇਸੇ ਦ੍ਰਿੜਾਵਣ ਖਾਤਰ ਹੀ ਇਹ ਨਗਾਰਾ ਸਮਗਰ ਬਾਣੀ ਅੰਦਰ, ਵਾਕ ਵਾਕ ਅੰਦਰ, ਸ਼ਬਦ ਮਾਤਰ ਅੰਦਰ ਵੱਜਦਾ ਹੈ। ਇਸੇ ਹੁਕਮ ਨਗਾਰੇ ਦੀ ਚੋਟ ਬਾਣੀ ਦੇ ਆਦ ਮੱਧ ਅੰਤ ਵਿਖੇ ਜਿੱਥੇ ਦੇਖੋ ਤਿੱਥੇ ਹੀ ਪੈਂਦੀ ਹੈ, ਅਤੇ ਇਹ ਚੋਟ ਇਸ ਕਰਕੇ ਬਾਰੰਬਾਰ ਹੀ ਅਖੰਡਾਕਾਰ ਧੁਨਕਾਰ ਵਿੱਚ ਪੈਂਦੀ ਹੈ ਕਿ ਸਭ ਨੂੰ ਪਤਾ ਲੱਗ ਜਾਵੇ ਤੇ ਸਭ ਦੇ ਕੰਨ ਖੁੱਲ੍ਹ ਜਾਣ ਕਿ ਇਹੀ ਹੁਕਮ ਹੈ ਜਿਸ ਦਾ ਮੰਨਣਾ ਕਮਾਉਣਾ ਪ੍ਰਾਣੀ ਮਾਤਰ ਜਗਿਆਸੂ ਸਿੱਖ ਦਾ ਮੁੱਖ ਧਰਮ ਕਰਮ ਹੈ। ਇਹ ਨਗਾਰੇ ਦੀ ਚੋਟ ਇਸੇ ਕਰਕੇ ਪੈਂਦੀ ਹੈ ਕਿ ਗੁਰੂ ਨਾਨਕ ਦੇਵ ਜੀ ਦਸੇ ਜਾਮਿਆਂ ਅੰਦਰ ਇਸੇ ਮੁੱਖ ਹੁਕਮ ਨੂੰ ਮਨਾਵਣ, ਦ੍ਰਿੜਾਵਣ ਅਤੇ ਇਸੇ ਹੁਕਮ ਉੱਪਰ ਸੰਸਾਰੀ ਬੰਦਿਆਂ ਨੂੰ ਚਲਾਵਣ ਆਏ।
ਇਹ ਨਗਾਰੇ ਦੀ ਚੋਟ ਇਸੇ ਕਰਕੇ ਪੈਂਦੀ ਹੈ ਕਿ ਗੁਰੂ ਨਾਨਕ ਦੇਵ ਜੀ ਦਸੇ ਜਾਮਿਆਂ ਅੰਦਰ ਇਸੇ ਮੁੱਖ ਹੁਕਮ ਨੂੰ ਮਨਾਵਣ, ਦ੍ਰਿੜਾਵਣ ਅਤੇ ਇਸੇ ਹੁਕਮ ਉੱਪਰ ਸੰਸਾਰੀ ਬੰਦਿਆਂ ਨੂੰ ਚਲਾਵਣ ਆਏ। ਇਸ ਨਗਾਰੇ ਦੀ ਬਾਰੰਬਾਰੀ ਅਤੇ ਲਗਾਤਾਰੀ ਚੋਟ ਇਸ ਕਰਕੇ ਛਮਾ ਛਮ ਪੈਂਦੀ ਹੈ ਕਿ ਸੰਸਾਰ ਦੇ ਕਲਯੁਗੀ ਜੀਵਾਂ ਦੀ ਕਲਿਆਣ ਹੀ ਇਸ ਜਪ ਨਿਸ਼ਾਨੀਏ ਹੁਕਮ ਦੇ ਕਮਾਵਣ ਅੰਦਰ ਹੈ। ਇਸ ਨਗਾਰੇ ਦੀ ਚੋਟ ਇਸ ਕਰਕੇ ਦਬਾ ਦਬ ਪੈਂਦੀ ਹੈ ਕਿ ਇਸ ਹੁਕਮ ਤੋਂ ਘੁੱਥੇ ਹੋਏ ਸੰਸਾਰੀ ਜੀਵਾਂ ਨੂੰ ਇਸ ਹੁਕਮ ਕਮਾਵਣ ਦੀ ਸੋਝੀ ਹੋਸ਼ ਆ ਜਾਵੇ। ਇਸ ਨਗਾਰੇ ਦੀ ਚੋਟ ਇਸ ਕਰਕੇ ਬਾਰੰਬਾਰ ਲਾਉਣੀ ਪਈ ਕਿ ਇਸ ਹੁਕਮ ਤੋਂ ਭੁੱਲੇ ਹੋਏ ਜੀਵ ਇੱਕ ਵਾਰ ਹੋਸ਼ ਵਿੱਚ ਆ ਕੇ ਫੇਰ ਭੁੱਲ ਵਿੱਚ ਨਾ ਜਾ ਪੈਣ। ਇਸ ਨਗਾਰੇ ਨੂੰ ਇਸ ਕਰਕੇ ਖਿੰਨ ਖਿੰਨ ਚੋਟ ਲਾਉਣ ਦੀ ਲੋੜ ਪਈ ਕਿ ਇਸ ਹੁਕਮ ਦੀ ਯਾਦ ਨੂੰ ਖਿੰਨ ਖਿੰਨ ਭੁੱਲਣਹਾਰ ਜੀਵ ਹਰ ਦਮ ਯਾਦ ਰੱਖਣ। ਇਸ ਹੁਕਮ ਦੀ ਯਾਦ ਨੂੰ ਖਿੰਨ ਖਿੰਨ ਭੁੱਲਣਹਾਰ ਜੀਵ ਹਰ ਦਮ ਯਾਦ ਰੱਖਣ। ਇਸ ਨਗਾਰੇ ਦੀ ਇੱਕ ਤਾਰ ਚੋਟ ਇਸ ਕਰਕੇ ਪੈਂਦੀ ਹੈ ਕਿ ਇਸ ਯਾਦ ਵਿੱਚ ਸੁਰਜੀਤ ਹੋਏ ਜਗਿਆਸੂ ਜਨ ਕਿਤੇ ਖਿੰਨ ਮਾਤਰ ਵੀ ਇਸ ਯਾਦ ਤੋਂ ਭੁੱਲ ਨਾ ਬੈਠਣ। ਗੱਲ ਕੀ, ਇਸ ਨਗਾਰੇ ਦੀ ਅਨਹਦੀ ਚੋਟ ਦਾ ਤੱਤ ਭਾਵ ਇਸ ਯਾਦ ਨੂੰ ਪਕਾਣ, ਦ੍ਰਿੜਾਵਣ ਅਤੇ ਦ੍ਰਿੜਾਈ ਰੱਖਣ, ਦ੍ਰਿੜਾਈ ਰਖਾਵਣ ਦਾ ਹੈ। ਇਸੇ ਕਰਕੇ ਹੀ ਇਸ ਹੁਕਮ ਦਾ ਢੰਡੋਰਾ ਬਾਣੀ ਦੀ ਤੁਕ ਤੁਕ ਅੰਦਰ ਫੇਰਿਆ ਹੈ। ਇਹ Gagan ਦਮਾਮਾ ਜਪ ਨਿਸ਼ਾਨ ਦਾ ਸਰੂਪ ਹੋ ਕੇ ਅਤੇ ਹੁਕਮ ਦੇ ਝੰਡੇ ਨੂੰ ਲੈ ਕੇ ਸਮਗਰ ਬਾਣੀ ਦੇ ਆਦ ਮੱਧ ਅੰਤ ਵਿਖੇ ਸਰਬਦਾ ਵੱਜਦਾ ਗੱਜਦਾ ਹੈ। ਇਹ Gagan ਦਮਾਮਾ ਜਪ ਨਿਸ਼ਾਨ ਦਾ ਸਰੂਪ ਹੋ ਕੇ ਇਹ Gagan ਦਮਾਮਾ ਜਪ ਨਿਸ਼ਾਨ ਦਾ ਸਰੂਪ ਹੋ ਕੇ ਅਤੇ ਹੁਕਮ ਦੇ ਝੰਡੇ ਨੂੰ ਲੈ ਕੇ ਸਮਗਰ ਬਾਣੀ ਦੇ ਆਦ ਮੱਧ ਅੰਤ ਵਿਖੇ ਸਰਬਦਾ ਵੱਜਦਾ ਗੱਜਦਾ ਹੈ। ਇੱਥੋਂ ਤੀਕ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁੱਢ ਆਰੰਭਕ ਬਾਣੀ ਸ੍ਰੀ ਜਪ ਜੀ ਸਾਹਿਬ ਦੇ ਆਦ ਵਿਖੇ ਜਪ ਨਿਸ਼ਾਨ ਦੀ ਘਨਘੋਰ ਜਿਉਂ ਆਰੰਭ ਹੋਈ ਹੈ ਕਿ ਸੰਪੂਰਨ gurbani ਅੰਦਰ ਅਨੇਕ ਪ੍ਰਕਾਰੀ ਚੋਟਾਂ, ਗੂੰਜਾਂ ਅਤੇ ਗੜਗੱਜਾਂ ਦੀ ਸ਼ਕਲ ਵਿੱਚ ਧੁਰ ਹੁੰਦੀ ਹੀ ਚਲੀ ਗਈ।
ਸ੍ਰੀ ਜਪਜੀ ਸਾਹਿਬ ਦੇ ਭੋਗ ਦੀ ਤੁਕ ਉੱਤੇ ਜਦ ਭੋਗ ਪਿਆ, ਤਦ ਵੀ ਅਸੀਂ ਕੀ ਡਿੱਠਾ ਸੁਣਿਆ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਰੂਪੀ ਗੁਰ ਹੁਕਮ ਦੇ ਉਸੇ ਨਗਾਰੇ ਵਾਲੀ ਗੂੰਜ ਸਾਡੇ ਕੰਨਾਂ ਅੰਦਰ ਅਨਹਦ ਝੁਨਕਾਰ ਦੀ ਸ਼ਕਲ ਵਿੱਚ ਪੈਂਦੀ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਭੋਗ ਵਾਲੀ ਅੰਤਲੀ ਤੁਕ ਵੀ ਨਾਮ ਹੁਕਮ ਦੀਆਂ ਗੂੰਜਾਂ ਵਾਲੀ ਸਦਾ ਯਾਚਨਾਮਈ ਮਧੁਰ ਧੁਨੀ ਵਿੱਚ ਇਸ ਬਿਧ ਗੂੰਜਦੀ ਹੈ। ਨਾਨਕ ਨਾਮ ਮਿਲੈ ਤਾਂ ਜੀਵਾਂ, ਨਾਮ ਮਿਲੈ ਤਾਂ ਜੀਵਾਂ, ਨਾਮ ਮਿਲੈ ਤਾਂ ਜੀਵਾਂ, ਨਾਨਕ ਨਾਮ ਮਿਲੈ ਤਾਂ ਜੀਵਾਂ। ਤਨ ਮਨ ਥੀਵੈ ਹਰਿਆ, ਤਨ ਮਨ ਥੀਵੈ ਹਰਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਸ਼ਲੋਕ ਮਹੱਲਾ ਪੰਜਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।